ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਫਿਰ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਤੇ ਇਸ ਸੇਵ ਪੰਜਾਬ ਦੀ ਹੈਲਪਲਾਈਨ ਹੈ। ਇਹਦੇ ਤੇ ਤੁਸੀਂ ਆਪਣਾ ਜਦੋਂ ਕੋਈ ਵੀ ਇਨਫੋਰਮੇਸ਼ਨ ਦਿੰਦੇ ਹੋ ਤੇ ਉਹਦੀ ਤੁਹਾਡੀ ਜਾਣਕਾਰੀ ਵੀ ਗੁਪਤ ਰਹਿੰਦੀ ਹੈ, ਤੇ ਉਹਦੇ ਵਿੱਚ ਕਿਉਂਕਿ ਕਈ ਬੰਦੇ ਆਪਣੀ ਗੱਲ ਦੱਸਣੀ ਤੇ ਚਾਹੁੰਦੇ ਹੈ, ਪਰ ਉਹ ਮਤਲਬ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਹੁਣ ਤੱਕ ਹਾਸਿਲ ਕੀ ਹੋਇਆ, ਲੋਕ ਜਾਣਨਾ ਚਾਹੁੰਦੇ ਨੇ ਇਸ ਮੁਹਿੰਮ ਰਾਹੀਂ। ਕੀ ਲੋਕ ਜਲਦ ਹੁਣ ਜਸ਼ਨ ਮਨਾ ਸਕਦੇ ਨੇ ਕਿ ਜੋ ਯੁੱਧ ਲੜਿਆ ਜਾ ਰਿਹਾ ਹੈ ਨਸ਼ਿਆਂ ਵਿਰੁੱਧ, ਉਸ ਤੇ ਜਿੱਤ ਹਾਸਲ ਕੀਤੀ ਜਾਵੇਗੀ?
ਬਿਲਕੁਲ ਜੀ, ਇਹਦੇ 'ਚ ਤੁਸੀਂ ਇਹ ਵੇਖੋ ਵੀ ਪਿਛਲੇ, ਮੈਂ ਤੁਹਾਨੂੰ, ਮੇਰੇ ਕੋਲ ਡਾਟਾ ਹੈ, ਮਤੇ ਵੀ ਪਾਏ ਆ, ਜਿਹਦੇ ਨਾਲ ਬੜਾ ਮਤਲਬ ਉਹ ਮਤੇ ਤਾਂ ਹੀ ਪਏ ਆ ਜੇ ਉਹਨਾਂ ਨੂੰ ਹੰਡਰਡ ਪਰਸੈਂਟ ਗਰੰਟੀ ਮਿਲੀ ਹੈ ਵੀ ਸਾਡੇ ਉਹਦੇ ਤੇ ਉਹ ਹੈ।
ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਹੋ ਤੁਸੀਂ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਆਪ ਪੁਲਿਸ ਅਧਿਕਾਰੀ ਵੀ ਪਹੁੰਚ ਰਹੇ ਨੇ ਮੌਕੇ ਤੇ ਤੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਨੇ। ਇਸ ਸਮੇਂ ਸਾਡੇ ਨਾਲ ਹਰਸਿਮਰਨ ਸਿੰਘ ਮੌਜੂਦ ਨੇ। DSP ਸਾਹਿਬ, ਤੁਸੀਂ ਕੀ ਕਹੋਗੇ, ਪਿੰਡਾਂ ਵਿੱਚ ਲੋਕਾਂ ਦਾ ਕੀ ਸਹਿਯੋਗ ਮਿਲ ਰਿਹਾ? ਤੁਸੀਂ ਇੰਨੇ ਦਿਨਾਂ ਤੋਂ ਇਸ ਮੁਹਿੰਮ ਦਾ ਹਿੱਸਾ ਹੋ।
ਪਹਿਲਾਂ ਤੇ ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਥੇ ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਬੜੀ ਵਧੀਆ ਤੇ ਕਾਮਯਾਬ ਚੱਲ ਰਹੀ ਹੈ। ਬੇਸਿਕਲੀ ਕੀ ਹੈ ਜੀ ਵੀ ਜਿਹੜੀ ਇਹਦੇ ਵਿੱਚ ਜਦੋਂ ਵੀ ਜਦੋਂ ਆਪਾਂ ਨਸ਼ੇ ਤੇ ਨੱਥ ਪਾਉਣੀ ਹੈ, ਇਹਦੇ ਵਿੱਚ ਤਿੰਨ ਤਰੀਕੇ ਹੁੰਦੇ ਹੈ: ਡਿਟੈਕਸ਼ਨ, ਪ੍ਰੀਵੈਂਸ਼ਨ ਤੇ ਜਿਹਦੇ ਤੇ ਥਰਡ ਜਿਹੜਾ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਪਬਲਿਕ ਨਾਲ ਸਹਿਯੋਗ। ਪਬਲਿਕ ਨਾਲ ਜਿਹੜਾ ਸਹਿਯੋਗ ਹੈ, ਉਹ ਉਹਦੇ ਵਿੱਚ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਆਮ ਬੰਦੇ ਨਾਲ ਤੁਸੀਂ ਮੁਲਾਕਾਤ ਕਰਦੇ ਹੈ ਤੇ ਉਹਦੇ ਨਾਲ ਤੁਹਾਨੂੰ ਬੜੀ ਵਧੀਆ ਇਨਫੋਰਮੇਸ਼ਨ ਵੀ ਮਿਲਦੀ ਹੈ ਤੇ ਇੱਕ ਤੁਹਾਡਾ ਬੜਾ ਚੰਗਾ ਕੰਟੈਕਟ ਵੀ ਬਣਦਾ ਹੈ। ਜਿਹੜਾ ਪੰਜਾਬ ਪੁਲਿਸ ਦਾ ਬੜਾ ਗੌਰਵਮਈ ਇਤਿਹਾਸ ਹੈ, ਜਿਹਦੇ 'ਚ ਅਸੀਂ ਟੈਰਰਿਜ਼ਮ ਉਦੋਂ ਹੀ ਖਤਮ ਕਰ ਕੀਤਾ ਸੀ ਜਦੋਂ ਪਬਲ ਪਬਲਿਕ ਸਾਡੇ ਨਾਲ ਹੋਈ ਸੀ। ਸੋ ਇਹ ਏਡੀ ਵੱਡੀ ਬਿਮਾਰੀ ਨਹੀਂ ਹੈ ਜਿਹੜੀ ਜੇ ਅਸੀਂ ਟੈਰਰਿਜ਼ਮ ਖਤਮ ਕਰ ਸਕਦੇ ਹਾਂ ਤੇ ਇਹ ਵੀ ਕੀ ਕਹਿੰਦੇ ਇਹਦੇ ਤੇ ਵੀ ਅਸੀਂ ਨੱਥ ਤੇ ਕਾਫੀ ਹੱਦ ਤੱਕ ਪੈ ਪੈ ਗਈ ਹੈ, ਪਰ ਫਿਰ ਵੀ ਇਹਨੂੰ ਜੜ੍ਹੋਂ ਖਤਮ ਕਰਨ ਲਈ ਪਬਲਿਕ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਤੇ ਜਿੱਦਾਂ ਤੁਸੀਂ ਹੁਣ ਵੇਖਿਆ ਹੀ ਹੈ ਵੀ ਸਾਡੇ ਨਾਲ ਸਾਡੇ ਐਮ ਐਲ ਏ ਸਾਹਿਬ ਵੀ ਹਰ ਇੱਕ ਪਿੰਡਾਂ 'ਚ ਵੀ ਜਾਂਦੇ ਆ ਤੇ ਨਾਲ ਐਸ ਡੀ ਐਮ ਮੈਮ ਤੇ ਨਾਲ ਪੁਲਿਸ ਪ੍ਰਸ਼ਾਸਨ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚ। ਇਹਦੇ ਵਿੱਚ ਮੈਂ ਤੁਹਾਨੂੰ ਏ ਐਨ ਟੀ ਐਫ ਵੱਲੋਂ ਵੀ ਜਿਹੜੀ ਨੰਬਰ ਦਿੱਤਾ ਹੈ, ਉਹ ਮੈਂ ਇੱਕ ਵਾਰ ਫੇਰ ਤੁਹਾਨੂੰ ਇਹਦੇ ਤੇ ਮੀਡੀਆ ਤੇ ਦੱਸਣਾ ਚਾਹੁੰਦਾ ਹਾਂ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ।
ਫਿਰ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਤੇ ਇਸ ਸੇਵ ਪੰਜਾਬ ਦੀ ਹੈਲਪਲਾਈਨ ਹੈ। ਇਹਦੇ ਤੇ ਤੁਸੀਂ ਆਪਣਾ ਜਦੋਂ ਕੋਈ ਵੀ ਇਨਫੋਰਮੇਸ਼ਨ ਦਿੰਦੇ ਹੋ ਤੇ ਉਹਦੀ ਤੁਹਾਡੀ ਜਾਣਕਾਰੀ ਵੀ ਗੁਪਤ ਰਹਿੰਦੀ ਹੈ, ਤੇ ਉਹਦੇ ਵਿੱਚ ਕਿਉਂਕਿ ਕਈ ਬੰਦੇ ਆਪਣੀ ਗੱਲ ਦੱਸਣੀ ਤੇ ਚਾਹੁੰਦੇ ਹੈ ਪਰ ਉਹ ਮਤਲਬ ਸਾਹਮਣੇ ਨਹੀਂ ਆਉਣਾ ਚਾਹੁੰਦੇ। ਸੋ ਇਹ ਬੜੀ ਵਧੀਆ ਪੰਜਾਬ ਸਰਕਾਰ ਦਾ ਉਪਰਾਲਾ ਹੈ ਜਿਹਦੇ ਵਿੱਚ ਤੁਹਾਡੀ ਜਾਣਕਾਰੀ ਵੀ ਗੁਪਤ ਰੱਖੀ ਜਾਂਦੀ ਹੈ। ਤੇ ਸਾਡੇ ਐਸਐਸਪੀ ਸਾਹਿਬ ਮੋਹਾਲੀ ਹਰਮਨ ਹੰਸ ਸਾਹਿਬ ਦੇ ਵੱਲੋਂ ਵੀ ਸਾਡੇ ਆਪਣੇ ਆਪਣੇ ਇਲਾਕੇ ਦੇ ਵਿੱਚ, ਆਪਣੀ ਆਪਣੀ ਸਬ ਡਿਵੀਜ਼ਨ 'ਚ, ਆਪਣੇ ਆਪਣੇ ਥਾਣਿਆਂ ਦੇ ਵਿੱਚ ਇਕੱਲੇ ਇਕੱਲੇ ਤੇ ਉੱਥੇ ਜਿਹੜੀਆਂ ਅਸੀਂ ਮੀਟਿੰਗਾਂ ਕਰ ਰਹੇ ਹਾਂ ਪਬਲਿਕ ਨਾਲ, ਇਹਦਾ ਬੜਾ ਅੱਛਾ ਇਫੈਕਟ ਆ ਰਿਹਾ ਹੈ ਸਾਨੂੰ। ਮਤਲਬ ਕਈ ਵਾਰ ਇਕੱਲੇ ਹੋ ਕੇ ਵੀ ਲੋਕ ਆਪਣੀ ਇਨਫੋਰਮੇਸ਼ਨ ਦੇ ਜਾਂਦੇ ਹੈ ਤੇ ਜਿਹੜੀ ਬੜੀ ਸੂਟ ਸੂਟੇਬਲ ਤੇ ਫਰੂਟਫੁਲ ਹੁੰਦੀ ਹੈ। ਸੋ ਇਹ ਬੜੇ ਵਧੀਆ ਮੁਹਿੰਮ ਹੈ, ਅਸੀਂ ਆਪਣੇ ਐਮਐਲਏ ਸਾਹਿਬ ਦੇ ਵੀ ਬੜੇ ਧੰਨਵਾਦੀ ਹਾਂ।
ਸਰ, ਹੁਣ ਤੱਕ ਹਾਸਿਲ ਕੀ ਹੋਇਆ, ਲੋਕ ਜਾਣਨਾ ਚਾਹੁੰਦੇ ਨੇ ਇਸ ਮੁਹਿੰਮ ਰਾਹੀਂ। ਕੀ ਲੋਕ ਜਲਦ ਹੁਣ ਜਸ਼ਨ ਮਨਾ ਸਕਦੇ ਨੇ ਕਿ ਜੋ ਯੁੱਧ ਲੜਿਆ ਜਾ ਰਿਹਾ ਹੈ ਨਸ਼ਿਆਂ ਵਿਰੁੱਧ, ਉਸ ਤੇ ਜਿੱਤ ਹਾਸਲ ਕੀਤੀ ਜਾਵੇਗੀ?
ਬਿਲਕੁਲ ਜੀ, ਇਹਦੇ 'ਚ ਤੁਸੀਂ ਇਹ ਵੇਖੋ ਵੀ ਪਿਛਲੇ, ਮੈਂ ਤੁਹਾਨੂੰ, ਮੇਰੇ ਕੋਲ ਡਾਟਾ ਹੈ ਵੀ ਪਿਛਲੇ ਸਾਲ ਇੱਕ ਇੱਕ ਪੱਚੀ ਚੌਵੀ ਤੋਂ ਲੈ ਕੇ ਇਕੱਤੀ ਚੌਵੀ ਬਾਰਾਂ ਚੌਵੀ ਤੱਕ ਦੋ ਸੌ ਚੁਰੰਜਾ ਛਪੰਜਾ ਮੁਕੱਦਮੇ ਦਿੱਤੇ ਸੀ, ਤੇ ਉਹਦੇ ਵਿੱਚ ਅੱਡ ਅੱਡ ਹੈਰੋਇਨ, ਸਮੈਕ, ਭੁੱਕੀ, ਅਫੀਮ, ਸਾਰਾ ਕੁਛ। ਤੇ ਇਹਦੇ ਵਿੱਚ ਹੁਣ ਜਿਹੜੀ ਆ ਇਕੱਤੀ ਤੱਕ ਤੇ ਕੀ ਕਹਿੰਦੇ, ਇਹਦੇ ਵਿੱਚ ਅਸੀਂ ਇਕੱਤੀ ਤਰੀਕ ਤੱਕ ਤਿੰਨ ਸੌ ਬਾਰਾਂ ਮੁਕੱਦਮੇ ਦਿੱਤੇ ਜਾ ਚੁੱਕੇ ਆ। ਤੇ ਮਤਲਬ ਪਿੰਡਾਂ 'ਚ ਜਦੋਂ ਅਸੀਂ ਜਾਂਦੇ ਆ, ਉਹਦੇ 'ਚ ਜਦੋਂ ਲੋਕ ਇਹ ਕਹਿੰਦੇ ਆ ਵੀ ਇਹ ਵੀ ਬੜਾ ਮਜ਼ਾ ਆਇਆ, ਬੜੇ ਮਤਲਬ ਸਾਡੇ ਪਿੰਡਾਂ ਨੂੰ ਮੁਕਤ, ਕਈਆਂ ਨੇ ਤੇ ਆਪਣੇ ਇਹਦੇ ਵਿੱਚ ਉਹ ਵੀ ਪਾਏ ਆ, ਮਤੇ ਵੀ ਪਾਏ ਆ, ਜਿਹਦੇ ਨਾਲ ਬੜਾ ਮਤਲਬ ਉਹ ਮਤੇ ਤਾਂ ਹੀ ਪਏ ਆ ਜੇ ਉਹਨਾਂ ਨੂੰ ਹੰਡਰਡ ਪਰਸੈਂਟ ਗਰੰਟੀ ਮਿਲੀ ਹੈ ਵੀ ਸਾਡੇ ਉਹਦੇ ਤੇ ਉਹ ਹੈ। ਪਰ ਫਿਰ ਮੈਂ ਆਪ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਵੀ ਜੜ੍ਹੋਂ ਤੇ ਆਪਾਂ ਖਤਮ ਕਰਤੀ, ਪਰ ਇਹਦਾ ਪਹਿਰਾ ਕੌਣ ਦੇਣਗੇ? ਪਿੰਡ ਵਾਸੀ ਤੇ ਲੋਕ, ਪੰਜਾਬ ਦੇ ਲੋਕ। ਜਦੋਂ ਤੁਸੀਂ ਕਿਸੇ ਕਿਸਮ ਦਾ ਵੀ ਕੋਈ ਬੰਦਾ ਤੁਹਾਨੂੰ ਲੱਗਦਾ ਹੈ ਵੀ ਇਹ ਬੰਦਾ ਬਾਹਰੋਂ ਆਇਆ, ਉਹਦੇ ਤੇ ਨਿਗਰਾਨੀ ਰੱਖਣਾ ਤੇ ਆਪਣੀ ਜ਼ਿੰਮੇਵਾਰੀ ਨਾਲ ਉਹਦੇ ਬਾਰੇ ਦੱਸਣਾ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਤਰੀਕੇ, ਭਾਵੇਂ ਐਮਐਲਏ ਸਾਹਿਬ ਦੇ ਆਫਿਸ ਹੀ ਬੰਦਾ ਫੋਨ ਕਰਕੇ ਦੱਸ ਸਕਦਾ ਤੇ ਉਹਦੇ ਤੇ। ਤੇ ਇਹਦੇ ਵਿੱਚ ਮੈਂ ਹੋਰ ਤੁਹਾਨੂੰ ਦੱਸਦਾ, ਅਸੀਂ ਸੁਝਾਅ ਪੇਟੀਆਂ ਵੀ ਅਸੀਂ ਪਿੰਡਾਂ 'ਚ ਲਾਈਆਂ ਸੀ, ਸੁਜੈਸ਼ਨ ਬਾਕਸ, ਜਿਹੜਾ ਕਿ ਬੜਾ ਵਧੀਆ ਤੇ ਉਹਦਾ ਇਨਫੋਰਮੇਸ਼ਨ ਕਲੈਕਸ਼ਨ ਦਾ ਇੱਕ ਹੋਰ ਉਹ ਹੈ। ਅਸੀਂ ਗੁਰਦੁਆਰੇ, ਮੰਦਰ ਦੇ ਵਿੱਚ ਇਹ ਲਾਈ ਸੀ ਤੇ ਉਹਦੇ ਨਾਲ ਸਾਨੂੰ ਇਨਫੋਰਮੇਸ਼ਨ ਉੱਥੋਂ ਵੀ ਕਾਫੀ ਗੇਨ ਕੀਤੀ।
ਮੈਂ ਇੱਥੇ ਕੁਝ ਲੋਕਾਂ ਨਾਲ ਗੱਲ ਕਰ ਰਹੀ ਸੀ, ਖਾਸ ਤੌਰ ਤੇ ਔਰਤਾਂ ਨਾਲ। ਉਹ ਕਹਿੰਦੀਆਂ ਕਿ ਜੇਕਰ ਜੋ ਨਸ਼ੇ ਦੇ ਰਾਹ ਪੈ ਗਿਆ ਹੈ, ਉਹ ਉਸ ਤੋਂ ਬਾਹਰ ਨਹੀਂ ਆ ਪਾ ਰਿਹਾ, ਸ਼ਾਇਦ ਉਹ ਉਸ ਪੀੜਾ ਤੋਂ ਅ, ਘ- ਘਰ ਵਿੱਚ ਪਰੇਸ਼ਾਨ ਹੋ ਰਹੀ ਹੈ, ਇਸ ਕਾਰਨ ਉਹਨਾਂ ਦੀ ਇਹ ਗੱਲ ਨਿਕਲੀ ਹੈ। ਤੇ ਉਹਨਾਂ ਲੋਕਾਂ ਨੂੰ ਕਿਵੇਂ ਨਸ਼ੇ ਤੋਂ ਦੂਰ ਕੀਤਾ ਜਾਵੇਗਾ? ਇਹ ਤੁਹਾਡੇ ਸਾਹਮਣੇ ਵੀ ਵੱਡਾ ਚੈਲੰਜ।
ਇਹ ਬੇਸਿਕਲੀ ਕੀ ਹੈ ਜੀ, ਜਿਹੜੇ ਤੁਸੀਂ ਇਹ ਕੁਐਸਚਨ ਕੀਤਾ ਹੈ, ਆਮ ਤੌਰ ਤੇ ਬੰਦੇ ਨੂੰ ਨਾ ਜੀ ਸ਼ਰਮ ਆਉਂਦੀ ਹੈ ਤੇ ਆਪਾਂ ਵੀ ਉਹਨੂੰ ਦੁਤਕਾਰਦੇ ਹਾਂ ਐਡਿਕਟ ਕਹਿ ਕੇ, ਜੋ ਕਿ ਮਾੜੀ ਗੱਲ ਹੈ। ਤੁਸੀਂ ਇਹ ਕੋਈ ਮਤਲਬ ਇਹ ਦੋ ਚੀਜ਼ਾਂ ਮੈਂ ਰੱਖਣਾ ਹੈ। ਇੱਕ ਤੇ ਪਹਿਲੀ ਗੱਲ ਤੇ ਇਹ ਰੱਖੋ ਵੀ ਜਿਹੜਾ ਆਪਾਂ ਕਹਿੰਦੇ ਹਾਂ ਵੀ ਮੈਂ ਕੀ ਲੈਣਾ ਹੈ, ਮੈਂ ਕੀ ਲੈਣਾ ਨੂੰ ਬਾਹਰ ਨਿਕਲ ਕੇ ਤੁਸੀਂ ਜਿਹੜੀ ਇਹ ਅੱਗ ਹੈ, ਜੇ ਤੁਹਾਡੇ ਗੁਆਂਢੀ ਦੇ ਘਰ ਆਈ ਹੈ, ਇਹ ਤੁਹਾਡੇ ਵੱਲ ਵੀ ਆ, ਆਟੋਮੈਟਿਕ ਹੈ ਵੀ ਜਦੋਂ ਉਹ ਤ- ਅ, ਗੁਆਂਢੀ ਦੇ ਆਈ ਹੈ, ਤੁਹਾਡੇ ਵੀ ਆ ਸਕਦੀ ਹੈ। ਪਰ ਦੂਸਰੇ ਪਾਸੇ ਮੈਂ ਤੁਹਾਨੂੰ ਇਹ ਵੀ ਗੱਲ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ ਵੀ ਤੁਸੀਂ ਇਹਦੀ ਬੰਦੇ ਕੋ ਸਾਡੇ ਕੋਲ ਲੈ ਕੇ ਆਓ। ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ, ਸਪੋਜ਼ ਕਰ ਲਓ ਵੀ ਤੁਸੀਂ ਉਹਨੂੰ ਭਰਤੀ ਨਹੀਂ ਕਰਾਉਣਾ ਚਾਹੁੰਦੇ, ਅਸੀਂ ਓਟ ਸੈਂਟਰ ਦੇ ਵਿੱਚ ਉਹਨਾਂ ਨੂੰ ਦਵਾਈ ਦੇ ਤਹਿਤ, ਮਤਲਬ ਪਹਿਲਾਂ ਦੋ ਗੋਲੀਆਂ, ਫਿਰ ਡੇਢ, ਫਿਰ ਇੱਕ, ਐਦਾਂ ਘਟਾਉਂਦੇ ਘਟਾਉਂਦੇ ਉਹ ਬਿਲਕੁਲ ਮੁਕਤ ਹੋ ਜਾਂਦਾ ਹੈ। ਬੇਸਿਕਲੀ ਬਾਬੇ ਨਾਨਕ ਜੀ ਦਾ ਫਲਸਫਾ ਹੈ, ਮਨ ਜੀਤੇ ਜਗਜੀਤ। ਜਦੋਂ ਤੁਸੀਂ ਮਨ ਜਿੱਤ ਲੈਂਦੇ ਹੋ ਤੇ ਜੱਗ ਜਿੱਤ ਲੈਂਦੇ ਹੋ।
ਬਹੁਤ ਸ਼ੁਕਰੀਆ DSP ਸਾਹਿਬ। ਤਾਂ ਹਰਸਿਮਰਨ ਸਿੰਘ ਬੱਲ ਸਾਡੇ ਨਾਲ ਜੁੜੇ, ਜੋ ਜਾਣਕਾਰੀ ਦਿੰਦੇ ਹੋਏ ਨਜ਼ਰ ਆਏ ਕਿ ਇਸ ਸਮੇਂ ਕਿਵੇਂ ਨਸ਼ੇ ਤੇ ਠੱਲ ਪਾਈ ਜਾ ਰਹੀ ਹੈ ਤੇ ਜੇਕਰ ਤੁਹਾਡੇ ਘਰੇ ਵੀ ਜਾਂ ਫਿਰ ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਨਸ਼ੇ ਤੋਂ ਪੀੜਤ ਹੈ ਔਰ ਨਸ਼ਾ ਛੱਡਣਾ ਚਾਹੁੰਦੇ ਨੇ ਲੋਕ, ਉਹਨਾਂ ਨੂੰ ਪੁਲਿਸ ਕੋਲ ਲਿਜਾਇਆ ਜਾਵੇ, ਕਿਉਂਕਿ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਆਪਣਾ ਫਰਜ਼ ਨਿਭਾ ਰਹੀ ਹੈ। ਓਟ ਸੈਂਟਰਾਂ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ ਤੇ ਨਸ਼ਿਆਂ ਤੋਂ ਦੂਰ ਕਰਨ ਲਈ ਹਰ ਇੱਕ ਉਪਰਾਲਾ ਪੰਜਾਬ ਸਰਕਾਰ ਤੇ ਉੱਤੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਪਰਵਿੰਦਰ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।